ਵਿਆਹ ਵਾਲੇ ਦਿਨ ਮੁੰਡੇ ਨੇ ਕੁੜੀ ਨਾਲ ਕਰੀ ਆਹ ਹਰਕਤ, ਕੁੜੀ ਨੇ ਸਾਰਿਆਂ ਦੇ ਸਾਹਮਣੇ ਹੀ ਜੜ ਤੇ ਮੁੰਡੇ ਦੇ ਥੱਪੜ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕਈ ਵਾਰ ਮੁੰਡਾ ਕੁੜੀ ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰਦੇ ਨੇ, ਪਰ ਹੁਣ ਇੱਕ ਵਿਆਹ ਵਾਲੇ ਮੁੰਡੇ ਨੂੰ ਆਪਣੀ ਹੋਣ ਵਾਲੀ ਘਰਵਾਲੀ ਨਾਲ ਮਜ਼ਾਕ ਕਰਨਾ ਪਿਆ ਮਹਿੰਗਾ। ਵੀਡੀਓ ਹੋ ਰਹੀ ਬਹੁਤ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਕੁੜੀ ਸਟੇਜ ਤੇ ਸ਼ਗਨਾਂ ਦੀ ਥਾਂ ਤੇ ਇੱਕ ਦੂਜੇ ਦੇ ਥੱਪੜ ਮਾਰ ਰਹੇ ਨੇ। ਦਰਅਸਲ ਸਟੇਜ ਤੇ ਮੁੰਡਾ ਕੁੜੀ ਦੇ ਵਰਮਾਲਾ ਦਾ ਸ਼ਗਨ ਹੋ ਰਿਹਾ ਸੀ। ਕੁੜੀ ਤਾਂ ਮੁੰਡੇ ਦੇ ਵਰਮਾਲਾ ਪਾ ਦਿੰਦੀ ਹੈ, ਪਰ ਜਦੋਂ ਮੁੰਡਾ ਵਰਮਾਲਾ ਪਾਉਣ ਲੱਗਦਾ ਹੈ ਤਾਂ ਉਹ ਕੁੜੀ ਦੇ ਵਰਮਾਲਾ ਪਾ ਕੇ ਉਸ ਨੂੰ ਛੇੜਨ ਲੱਗ ਜਾਂਦਾ ਏ, ਜਿਸ ਕਰਕੇ ਕੁੜੀ ਨੂੰ ਇੰਨਾ ਗੁੱਸਾ ਚੜ੍ਹਦਾ ਹੈ ਕਿ ਕੁੜੀ ਉਸ ਦੇ ਥੱਪੜ ਮਾਰ ਦਿੰਦੀ ਏ, ਜਿਸ ਤੋਂ ਬਾਅਦ ਮੁੰਡਾ ਵੀ ਕੁੜੀ ਦੇ ਥੱਪੜ ਮਾਰਨ ਲੱਗ ਜਾਂਦਾ ਏ। ਦੋਵਾਂ ਨੂੰ ਲੜਦਾ ਦੇਖ ਕੋਲ ਖੜੇ ਰਿਸ਼ਤੇਦਾਰ ਹਟਾਉਣ ਲੱਗ ਜਾਂਦੇ ਨੇ ਅਤੇ ਕਹਿੰਦੇ ਨੇ ਕਿ ਕਿਉਂ ਵਿਆਹ ਵਾਲੇ ਦਿਨ ਹੀ ਆਪਦਾ ਜਲੂਸ ਕੱਢੀ ਜਾਂਦੇ ਹੋ। ਪਰ ਕੁੜੀ ਆਪਣੇ ਮਾਪਿਓ ਨੂੰ ਕਹਿੰਦੀ ਹੈ ਕਿ ਮੈਂ ਇਸ ਨਾਲ ਵਿਆਹ ਨਹੀਂ ਕਰਵਾਉਣਾ। ਇਹ ਸੁਣ ਕੇ ਵਿਚੋਲਾ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਕੁੜੀ ਨਹੀਂ ਮੰਨਦੀ ਤਾਂ ਕੁੜੀ ਦੇ ਮਾਪਿਓ ਵੀ ਵਿਆਹ ਤੋਂ ਜਵਾਬ ਦੇ ਦਿੰਦੇ ਨੇ ਅਤੇ ਕਹਿੰਦੇ ਨੇ ਕਿ ਜਿਵੇਂ ਸਾਡੀ ਕੁੜੀ ਕਹੇਗੀ ਅਸੀਂ ਉਸ ਤਰ੍ਹਾਂ ਹੀ ਕਰਾਂਗੇ। ਸੋ ਇੱਕ ਨਿੱਕੇ ਜਿਹੇ ਮਜ਼ਾਕ ਨੇ ਵਿਆਹ ਹੋਣ ਤੋਂ ਪਹਿਲਾਂ ਹੀ ਤੁੜਵਾ ਦਿੱਤਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।